ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਇਸ ਵਕਤ ਖਮਾਣੋ ਸ਼ਹਿਰ ਦੇ ਵਿੱਚ ਹਾਂ ਜੀ। ਇਹ ਸਾਡੀਆਂ ਭੈਣਾਂ ਨੇ ਜੀ ਨਾਲ, ਇਹਨਾਂ ਨੇ ਸਾਨੂੰ ਇੱਕ ਇਤਲਾਹ ਦਿੱਤੀ ਹੈ ਜੀ, ਇੱਥੇ ਇੱਕ ਬੰਦਾ ਜੀ, ਤੁਸੀਂ ਦੇਖ ਰਹੇ ਹੋ ਅ, ਪੁਰਾਣਾ ਗੇਟ ਬਣਿਆ ਵਾ ਅ, ਖਮਾਣੋ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਆ ਜੀ, ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਤੇ ਅਸੀਂ ਖੜੇ ਹਾਂ ਜੀ। ਲਾਈਫ ਕੇਅਰ ਹਸਪੀਟਲ ਜੀ, ਲਾਈਫ ਕੇਅਰ ਹਸਪੀਟਲ ਦੇ ਬਿਲਕੁਲ ਨੇੜੇ ਖੜੇ ਹਾਂ ਜੀ। ਇੱਥੇ ਇੱਕ ਵੀਰ ਦਾ ਸਾਨੂੰ ਪਤਾ ਲੱਗਿਆ ਜੀ, ਉਹਦੇ ਗਰਦਨ ਦੇ ਵਿੱਚ ਜਦੋਂ ਸਾਨੂੰ ਵੀਡੀਓਜ਼ ਭੈਣ ਉਹਨਾਂ ਨੇ ਭੇਜੀਆਂ ਤਾਂ ਅਸੀਂ ਨਾਲ ਦੀ ਨਾਲ ਹੀ ਜਿਹੜਾ ਉਰੇ ਪਹੁੰਚੇ ਜੀ। ਉਸ ਵੀਰ ਦੇ ਗਰਦਨ ਦੇ ਵਿੱਚ ਕੀੜੇ ਨੇ ਜਿਹੜੇ ਅ, ਕਾਫੀ ਦਰਦ ਦੇ ਵਿੱਚ ਇਨਸਾਨ, ਤੁਹਾਨੂੰ ਪਤਾ ਵੀ ਜਦੋਂ ਕੀੜੇ ਕਿਸੇ ਇਨਸਾਨ ਦੇ ਪੈਂਦੇ ਨੇ ਉਹ ਕਿੰਨੀ ਤੇਜ਼ੀ ਨਾਲ ਇਨਸਾਨ ਨੂੰ ਸਾਡੇ ਨੂੰ ਖਾ ਰਹੇ ਨੇ। ਪਰ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਦੇਖੋ, ਸਾਡੇ ਆਉਣ ਤੋਂ ਪਹਿਲਾਂ ਇਹਨਾਂ ਭੈਣਾਂ ਨੇ ਕਿਸੇ ਨਾ ਕਿਸੇ ਤਰੀਕੇ ਉਹਨੂੰ ਇਸ਼ਨਾਨ ਵੀ ਕਰਵਾਤਾ। ਮਤਲਬ ਇਹ ਇਦਾਂ ਦੀ ਇਨਸਾਨੀਅਤ ਆ। ਸਾਨੂੰ ਸਾਰਿਆਂ ਨੂੰ ਫਰਜ਼ ਸਮਝਣਾ ਪਊਗਾ। ਜੇ ਕੋਈ ਲਾਵਾਰਸ, ਕੋਈ ਇਦਾਂ ਦੇ ਹਾਲਾਤਾਂ 'ਚ ਇਨਸਾਨ ਸੜਕਾਂ ਤੇ ਹੈਗਾ ਤਾਂ ਸਾਡਾ ਫਰਜ਼ ਬਣਦਾ ਇਕੱਲੀ ਸੰਸਥਾ ਦੀ ਉਡੀਕ ਨਾ ਕੀਤੀ ਜਾਵੇ। ਬਹੁਤ ਚੰਗੀ ਗੱਲ ਆ ਵੀ ਇਹਨਾਂ ਨੇ ਸਾਡੇ ਆਉਣ ਤੋਂ ਪਹਿਲਾਂ ਉਹਦੀ ਉਹਨੂੰ ਡਾਕਟਰ ਵੀ ਬੁਲਾਇਆ ਅਤੇ ਉਹਨੂੰ ਇਸ਼ਨਾਨ ਵੀ ਕਰਵਾਇਆ। ਬਹੁਤ ਧੰਨਵਾਦ ਇਹਨਾਂ ਭੈਣਾਂ ਦਾ। ਤੁਸੀਂ ਸਾਰੇ ਭੈਣ ਭਰਾ ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਰੱਖਿਆ ਕਰੋ। ਬਹੁਤ ਐਸੇ ਵੀਰ ਨੇ ਜਿਨ੍ਹਾਂ ਨੂੰ ਕੀੜੇ ਤੱਕ ਖਾ ਰਹੇ ਨੇ। ਮਤਲਬ ਕਦੇ ਸੋਚਿਆ ਹੀ ਨਹੀਂ ਸੀਗਾ ਵੀ ਪੰਜਾਬ ਦੇ ਵਿੱਚ ਵੀ ਕਦੇ ਇਨਸਾਨਾਂ ਨੂੰ ਕੀੜੇ ਖਾਣਗੇ। ਮਤਲਬ ਇਹ ਅੱਜ ਇਹ ਹੋ ਰਿਹਾ ਸਾਡੇ ਪੰਜਾਬ ਦੇ ਵਿੱਚ। ਸਾਨੂੰ ਸਾਰੇ ਭੈਣ ਭਰਾਵਾਂ ਨੂੰ ਅੱਗੇ ਆਉਣ ਦੀ ਲੋੜ ਆ। ਅਸੀਂ ਪਟਿਆਲੇ ਦੇ ਨੇੜੇ ਲਚਕਾਣੀ ਪਿੰਡ ਤੋਂ ਆਏ ਹਾਂ ਜੀ, ਆਪਣਾ ਫਰਜ਼ ਸੇਵਾ ਸੁਸਾਇਟੀ ਤੋਂ ਤੁਸੀਂ ਜੁੜੇ ਹੋਏ ਹੋ। ਸਾਡੇ ਕੋਲ ਡੇਢ ਕੁ ਸੌ ਮੈਂਬਰ ਇਸ ਵਕਤ ਰਹਿ ਰਿਹਾ ਜੀ ਅਤੇ ਅਸੀਂ ਇਸ ਵੀਰ ਨੂੰ ਵੀ ਹੁਣ ਲੈਣ ਆਏ ਹਾਂ, ਅੱਗੇ ਤਾਂ ਘਰ ਲੱਭਿਆ ਜਾਊਗਾ। ਜੇਕਰ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ ਤਾਂ ਇਸ ਵੀਰ ਦਾ ਘਰ ਵੀ ਆਪਾਂ ਨੂੰ ਮਿਲ ਜਾਊਗਾ ਜੀ। ਆ ਦਿਖਾਇਓ ਬਾਪੂ ਜੀ, ਗਰਦਨ ਦਿਖਾਇਓ ਜੀ।
ਪਰਲੀ ਸਾਈਡ ਦੇਖੋ ਜੀ, ਪਰਲੀ ਸਾਈਡ ਆਹੀ ਹੈ ਨਾ।
ਵਾਹਿਗੁਰੂ। ਹਾਂਜੀ, ਇਹੀ ਹੈ ਜੀ।
ਬਹੁਤ ਨਹੀਂ ਸਮੈਲ ਆਉਂਦੀ ਹੈ। ਦੂਸਰੀ ਸਾਈਡ ਵੀ ਹੈ ਗਲੀ ਹੋਈ।
ਹਾਂਜੀ, ਦਿਖਾਇਓ ਬਾਪੂ ਜੀ।
ਨਹੀਂ, ਪਰਲੀ ਸਾਈਡ ਇੱਕੋ ਸਾਈਡ ਹੈ।
ਇੱਕੋ ਸਾਈਡ ਹੈ ਜੀ। ਜੀ ਬਿਲਕੁਲ ਹੈਗੇ ਨੇ ਜੀ।
ਬਹੁਤ ਮਤਲਬ ਕਿ ਇੰਨਾ ਬੁਰਾ ਹਾਲ ਹੈ ਵਿਚਾਰੇ ਦਾ।
ਇਹ ਤਾਂ ਕੱਢਦੇ ਇਹਨਾਂ ਦੇ ਜੀ, ਡਾਕਟਰ ਕਰ ਗਿਆ ਜੀ ਸਾਫ਼ ਥੋੜਾ ਜਿਹਾ, ਜਿੰਨੇ ਕੁ ਤੋਂ ਹੋਏ ਜੀ ਕਰ ਗਿਆ ਸੀ ਸਾਫ਼।
ਬਹੁਤ ਬੜੀ ਖੱਜ ਹੈ।
ਲਾਈਟ ਲਵੇ ਲਾਇਓ ਮਾੜੀ ਜੀ ਲਾਈਟ ਜੀ। ਲਿਆਓ ਉਰੇ ਜੀ, ਲਿਆਓ ਵੀਰੇ ਬਾਹਰ ਆ। ਬਸ ਲੋੜੇ ਨਹੀਂ, ਲੋੜੇ ਨਹੀਂ ਪਾਉਣ ਦੀ, ਬਸ ਦੋ ਜਣੀ ਬਹੁਤ ਨੇ। ਉਰੇ ਲਿਆਓ ਜੀ, ਲਿਆਓ ਜੀ, ਲਿਆਓ ਲਿਆਓ, ਇੱਥੇ ਰੱਖ ਲਓ।
ਪਹਿਲਾਂ ਦੇਖੀ ਗਏ ਵੀ ਨਹੀਂ ਇੱਕਣੇ।
ਹਾਂਜੀ ਵੀਰੇ, ਹੁਣ ਵੀ ਬਹੁਤ ਨੇ ਜੀ ਕੀੜੇ ਦਾ। ਇੱਕ ਮਿੰਟ ਬਾਪੂ ਜੀ, ਤੁਹਾਡਾ ਨਾਮ ਕੀ ਆ ਜੀ? ਬਲਵੀਰ ਸਿੰਘ। ਬਲਵੀਰ, ਹਾਂਜੀ, ਬਲਵੀਰ ਨਾਮ ਆ ਜੀ।
ਬਲਬੀਰ ਨਾਮ ਦੱਸਦੇ ਨੇ ਹਨਾ ਜੀ। ਤੁਸੀਂ ਪੁੱਛਿਆ ਜੀ ਕੁਝ ਪਹਿਲਾਂ ਹੀ?
ਬੋਲਦੇ ਮਤਲਬ ਸਮਝ ਨਹੀਂ ਆਉਂਦੀ ਹੈਗੀ ਵੀਰ ਜੀ।
ਬੋਲ ਨੀ ਹੁੰਦਾ ਜੀ, ਸਮਝ ਨੀ ਆਉਂਦੀ।
ਅੱਛਾ ਜੀ, ਤੁਹਾਡਾ ਹਾਂਜੀ ਮਨੈਲੀ, ਇਹ ਕਿੱਥੇ ਪੈਂਦਾ ਜੀ?
ਮਨੇਲੀ ਪਿੰਡ ਆ ਜੀ ਉਹਨਾਂ ਦਾ। ਇਹ ਉਹਦਾ ਪੰਜ ਛੇ ਕਿਲੋਮੀਟਰ ਤੇ ਜੀ।
ਪੰਜਾਬ ਦੇ ਹੀ ਰਹਿਣ ਵਾਲੇ ਨੇ ਜੀ ਤੇ ਪੰਜਾਬ ਦੇ ਵਿੱਚ ਅਸੀਂ ਖੜੇ ਹਾਂ ਜੀ ਖਮਾਣੋ ਸ਼ਹਿਰ ਦੇ ਵਿੱਚ। ਸਾਰੇ ਨਾਲ ਸਾਡੇ ਸਪੋਰਟ ਕਰਨ ਵਾਲੇ ਜਿਹੜੀਆਂ ਚੰਗੀਆਂ ਰੂਹਾਂ ਨੇ, ਜਿਨ੍ਹਾਂ ਨੇ ਕੀ ਹੁੰਦਾ ਸਾਡੇ ਸੜਕਾਂ ਤੇ ਇਦਾਂ ਦੇ ਵੀਰ ਰੁਲਦੇ ਨੇ। ਕਈ ਵਾਰੀ ਇਨਸਾਨ ਕਹਿੰਦਾ ਆਪਾਂ ਨੇ ਲੈਣਾ ਕੀ ਆ, ਪਰ ਇਹ ਉਹ ਇਨਸਾਨ ਨੇ ਜਿਨ੍ਹਾਂ ਨੇ ਲੈਣਾ ਇਨਸਾਨੀਅਤ ਤੋਂ। ਇਹ ਉਹ ਇਨਸਾਨ ਨੇ ਜਿਨ੍ਹਾਂ ਨੂੰ ਫਿਕਰ ਆ। ਤੁਸੀਂ ਦੇਖੋ ਸਾਡੇ ਨਾਲ ਬਹੁਤ ਘੱਟ ਇਦਾਂ ਹੁੰਦਾ ਵੀ ਬੰਦੇ ਨੂੰ ਪਹਿਲਾਂ ਇਦਾਂ ਸਹੀ ਰੱਖਿਆ ਵਾ ਹੁੰਦਾ, ਬਲਕਿ ਰੋਡ ਤੇ ਆ ਇਹਨਾਂ ਦੇ ਲੱਗਦੇ ਤਾਂ ਕੁਝ ਨਹੀਂ ਜੀ, ਪਰ ਇਹਨਾਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਡਾਕਟਰ ਤੋਂ ਬੁਲਾ ਕੇ ਕੁਝ ਦ- ਦਰਦ ਤਾਂ ਘਟਿਆ ਨਾ ਇਨਸਾਨ ਦਾ। ਮਤਲਬ ਕਿੰਨੇ ਕੀੜੇ ਕੱਢੇ ਹੋਣੇ ਡਾਕਟਰ ਨੇ, ਆਪ ਜੀ ਸਮਝ ਲਾ ਲਓ ਹਨਾ। ਲੈ ਫੜਿਓ ਜੀ ਆਹ। ਦੇਖਿਓ ਬਾਪੂ ਜੀ, ਆਪਾਂ ਦੇਖੀਏ ਮਾੜਾ ਜਿਹਾ ਇੱਕ ਮਿੰਟ। ਹਾਂਜੀ, ਦੇਖੀਏ ਕੀੜੇ ਕਿੱਥੇ ਨੇ ਜੀ। ਕੈਂਚੀ ਲਿਆਓ ਜੀ ਪਹਿਲਾਂ ਤਾਂ, ਕੀੜੇ ਤਾਂ ਉੱਪਰ ਆ ਗਏ ਵੀਰੇ। ਮਹਾਰਾਜ ਲਓ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਸੰਗਤ ਜੀ, ਤੁਸੀਂ ਦੇਖ ਹੀ ਰਹੇ ਹੋ ਕੀ ਹਾਲਾਤ ਨੇ। ਇਹ ਤਾਂ ਜਿਸ ਜਗ੍ਹਾ ਦੇ ਉੱਪਰ ਕੀੜੇ ਨੇ ਨਾ ਜੀ, ਇਹ ਤਾਂ ਕਿੰਨਾ ਕੁ ਦਰਦ ਦੇ ਵਿੱਚ ਹੋਊਗਾ ਇਨਸਾਨ, ਬੋਲ ਨਹੀਂ ਪਾ ਰਿਹਾ। ਆਪ ਜੀ ਸਾਰੇ ਭੈਣ ਭਰਾ ਸਮਝਦਾਰ ਹੋ, ਇੱਕ ਗਰਦਨ ਦੇ ਵਿੱਚ ਕੀੜੇ ਹੋਣ। ਕੀ ਨਾਮ ਦੱਸਿਆ ਜੀ ਤੁਸੀਂ? ਬਲਵੀਰ। ਇੱਧਰ ਦੀ ਲੈ ਕੇ ਆਓ ਜੀ ਇੱਕ ਵਾਰੀ ਕੈਮਰੇ ਵਾਲਾ ਵੀਰ। ਬਲਵੀਰ ਨਾਮ ਦੱਸਿਆ ਜੀ। ਕਿਹੜਾ ਪਿੰਡ ਆ ਜੀ? ਮਨਾਲੀ, ਮਨੈਲੀ ਪਿੰਡ ਆ ਜੀ, ਉਰੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਹੀ ਹੈ ਜੀ।
ਦੂਰੀ ਹੈ ਜੀ ਛੇ ਕਿਲੋਮੀਟਰ।
ਜੀ, ਛੇ ਕਿਲੋਮੀਟਰ ਦੀ ਦੂਰੀ ਤੇ ਆ ਜੀ। ਇਹਦਾ ਪਰਿਵਾਰ ਕੋਈ ਸਾਡੇ ਨਾਲ ਜ਼ਰੂਰ ਸੰਪਰਕ ਕਰੇ ਜੇ ਕੋਈ ਹੈਗੇ ਜੀ। ਤੇ ਇਹਨਾਂ ਨੂੰ ਅਸੀਂ ਲਚਕਾਣੀ ਪਿੰਡ ਲੈ ਕੇ ਚੱਲੇ ਆ ਜੀ। ਹਾਲਾਤ ਤਾਂ ਬਹੁਤ ਬੁਰੇ ਨੇ ਜੀ, ਬਹੁਤ ਜ਼ਿਆਦਾ।
ਗੱਲ
ਹੋਰ ਠੀਕ ਠਾਕ ਵੀਰੇ?
ਹੋ ਗਿਆ ਠੀਕ। ਇਹਨਾਂ ਦਾ ਨਾ ਉਹ ਜਿਹੜੇ ਆਪਾਂ ਉਹ ਇੰਜੈਕਸ਼ਨ ਪਾਏ ਹੋਏ ਆ ਸਾਰੇ ਐਂਟੀਬਾਇਓਟਿਕ ਅਗਮੈਂਟਨ ਵਗੈਰਾ ਉਹ ਲਾਉਣੇ ਸੀਗੇ ਆਪਾਂ ਨੇ ਸਿੱਧੇ ਨਾੜ 'ਚ ਟ੍ਰੀਟਮੈਂਟ ਜਿਹੜਾ ਆਪਾਂ
ਠੀਕ ਹੈ ਜੀ। ਹਾਂਜੀ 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 ਜੀ, ਬਿਲਕੁਲ ਬਿਲਕੁਲ।
ਆਹ ਦੇਖੋ ਵੀਰੇ, ਲਿਆਂਦਾ, ਆਹ ਦੇਖੋ ਵੀਰੇ।
ਆ ਦਿਓ। ਕੀ ਚੀਜ਼ ਹੈ ਜੀ? ਕੀ ਚੀਜ਼ ਹੈ? ਟਾਰਚ ਹੈ ਵੀਰੇ?
ਨਹੀਂ ਨਹੀਂ ਵੀਰੇ, ਉਹ ਡਰੈਸਿੰਗ ਵਾਲਾ ਸਮਾਨ ਆ ਜੀ।
ਹੁਣ ਤੁਸੀਂ ਇੱਥੋਂ ਲੈ ਕੇ ਤਾਂ ਜਾਓਗੇ ਨਾ,
ਮਾਰਿਓ ਵੀਰੇ ਲਾਈਟ।
ਫੋਨ ਦੇਖਾ ਵੀਰੇ, ਫੋਨ ਦੀ ਲਾਈਟ
ਉਦੋਂ ਜਿਹੜੇ
ਵੀਰੇ
ਮਾਰੋ।
ਮਾੜੇ ਮੋਟੇ ਰਹਿ ਜਾਣਗੇ ਉਹ ਤਾਂ ਉੱਥੇ ਜਾ ਕੇ ਕੱਢ ਲਿਓ।
ਮਾਰੋ ਲਾਈਟ। ਨਹੀਂ, ਆ ਨਹੀਂ ਚੱਲਦੀ ਵੀਰੇ।
ਉਹ ਪੱਟੀ ਫੜ ਕੇ ਲੈ ਕੇ ਰਾਣੇ ਤੋਂ ਯਾਰ, ਟਾਰਚ ਫੜ ਲਿਆ ਜਾ
ਚਲੋ ਜਿਹੜਾ ਟਾਰਚ ਹੈਗੀ ਠੀਕ ਹੈ, ਨਹੀਂ ਫਿਰ ਆਪਾਂ ਇੱਕ ਨੇ ਚੱਲੀਏ ਵੀਰੇ ਨਾ। ਮੈਂ ਕਹਿੰਦੀ
ਨਹੀਂ
ਫੋਨ ਨਾਲ ਹੁਣ।
ਵਿਚਾਰੇ ਨੂੰ ਥੋੜਾ ਸ਼ਾਂਤੀ ਮਿਲ ਜੂਗੀ।
ਨਹੀਂ, ਮੇਰੀ ਗੱਲ ਸੁਣੋ ਸਰ, ਮੈਂ ਤੁਹਾਨੂੰ ਦੱਸਦਾ, ਇਹਦੀ ਇੱਕ ਆਪਾਂ ਡਰੈਸਿੰਗ ਕਰ ਦਈਏ।
ਇੱਕ ਮਿੰਟ ਵੀਰੇ, ਇੱਕ
ਇਹ ਇਹ ਤਿੰਨ ਦੋ ਤਿੰਨ ਪੱਟੀਆਂ ਦੇ ਵਿੱਚ ਅ, ਨਿਕਲਣੇ ਨੇ ਸਾਰੇ, ਆਪਾਂ ਇੱਕ ਵਾਰ ਚ ਇਹਨੂੰ ਕੱਢ ਨਹੀਂ ਸਕਦੇ।
ਲਿਆਵਾਂ ਬੈਠ। ਦੇਖਿਓ ਤਾਂ ਵੱਜ ਰਹੀ ਹੈ ਟਾਰਚ।
ਠੀਕ ਆ, ਹੁਣ ਇੱਕ ਮੈਂ ਇਹਦੀ ਡਰੈਸਿੰਗ ਕਰ ਦਿੰਦਾ ਐਨ ਵਧੀਆ ਡਰੈਸਿੰਗ ਦਾ
ਨਹੀਂ ਨਹੀਂ।
ਨਹੀਂ, ਆ ਨਹੀਂ ਵੱਜਦੀ ਵੀਰੇ।
ਸਮਾਨ ਹੈਗਾ ਸਾਰਾ, ਬੀਟਾਡੀਨ ਨਾਲ ਸਾਫ਼ ਕਰ।
ਪੁੱਛਾਂ ਹੀ ਮੈਂ ਟਾਰਚ ਕੋਈ ਬੜੀ ਪੁੱਛਾਂ ਹੀ।
ਨਹੀਂ ਕਰ ਦੇਣੇ ਵੀਰੇ।
ਇੱਕ ਮਿੰਟ ਦੇਖੋ ਮਾੜਾ ਜਿਹਾ।
ਵੀਰੇ, ਮੇਰੀ ਬੇਨਤੀ ਸੁਣ ਲਓ ਪਲੀਜ਼।
ਹਾਂਜੀ ਹਾਂਜੀ।
ਤੁਸੀਂ ਇਹ ਲਾਈਟ ਆ ਜੇ ਨਾ, ਆਪਾਂ ਕੀੜੇ ਕੱਢ ਦਈਏ, ਉਹ ਵੀ ਮਰਨਗੇ, ਵਿੱਚ ਗੰਦਗੀ ਉਹ ਫੈਲੂਗੀ। ਬਾਕੀ ਉਦੋਂ ਕੰਮ ਬਾਅਦ ਦਾ ਆਪਣਾ ਨਾ ਡਰੈਸਿੰਗ
ਕਹਿੰਦੇ ਲਾਉਣੀ ਨਹੀਂ ਹੈਗੀ। ਰਹਿਣ ਦੋ ਫਿਰ। ਹੈ ਵੀਰ ਜੀ?
ਹਾਂਜੀ।
ਜੇ ਆਪਾਂ ਕੱਟਦੀ।
ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ ਵੀਰੇ। ਕੋਈ ਨਹੀਂ ਵੀਰੇ, ਹੁਣ ਤੁਸੀਂ ਸਿੱਧਾ ਹਸਪੀਟਲ ਜਾਣ ਦਿਓ ਮੇਰਾ ਭਰਾ। ਨਹੀਂ ਕਾਹਨੂੰ ਆਪਾਂ ਕਾਹਲੇ ਪੈਂਦੇ।
ਨਾ ਠੀਕ ਹੈ ਵੀਰ ਜੀ, ਠੀਕ ਹੈ।
ਲਿਆਂਦਾ ਹੋਇਆ ਇਹ ਹੁਣ ਦੇ ਦਈਏ ਆਪਾਂ ਇਹਨੂੰ, ਵੇਸਟ ਥੋੜੀ ਕਰਨਾ ਯਾਰ। ਸਾਰੇ ਇੰਜੈਕਸ਼ਨ, ਐਂਟੀਬਾਇਓਟਿਕ
ਹੋਰ ਦੇ ਕੰਮ ਆ ਜਾਣਗੇ ਵੀਰੇ ਕਿਤੇ।
ਨਹੀਂ, ਉਹ ਕਿਸੇ ਦੇ ਕੰਮ ਨਹੀਂ ਆਉਣੇ ਹੈਗੇ ਯਾਰ।
ਮੇਰੇ ਭਰਾ, ਕਿਸੇ ਹੋਰ ਦੇ ਕੰਮ ਆ ਜਾਣਗੇ।
ਮੈਂ ਸਾਰੇ ਲਿਖਤੇ ਆ, ਲਿਖਿਆ ਹੋਇਆ ਪਰਚੀ ਕਿੱਥੇ ਆ?
ਤੁਸੀਂ ਕਰ ਦਿਓ, ਚਲੋ ਅਸੀਂ ਖੜ ਜਾਂਦੇ ਕਰ ਦਿਓ।
ਦੇਖ ਲਓ ਵੀਰੇ, ਜੇ ਕਰ ਸਕਦੇ ਹੋ ਕਰ ਲਓ, ਕੋਈ ਨਹੀਂ, ਉਹਨਾਂ ਤਾਂ ਰਾਹਤ ਮਿਲਣੀ ਚਾਹੀਦੀ ਆਪਾਂ ਨੂੰ ਤਾਂ ਕੋਈ ਚੱਕਰ ਨਹੀਂ।
ਤੁਸੀਂ ਇੱਕ ਡਰੈਸਿੰਗ ਕਰੋ ਇਹਦੀ ਦੀ, ਠੀਕ ਹੈ?
ਹਾਂ, ਇਹਨਾਂ ਨੇ ਕਰਤੀ, ਸਫਾਈ ਕਰਤੀ ਜੀ। ਤੇ ਸਾਡੇ ਕੋਲੇ ਨਾ ਅੱਖਾਂ ਦੇ ਵਿੱਚ ਸਾਨੂੰ ਕੀੜੇ ਵਾਲਾ ਕਰੋ ਜੀ, ਕਰੋ ਜੀ, ਕਿਵੇਂ ਕਰਨਾ ਕਰ ਦਿਓ।
ਇੱਧਰ ਫੜੋ ਵੀਰੇ, ਆਹ ਚੀਜ਼ ਨਾ ਕਰਕੇ ਇੱਧਰ ਨੂੰ ਕਰ ਲਓ ਤੁਸੀਂ ਇਹਨੂੰ ਥੱਲੇ ਨੂੰ।
ਮਾੜਾ ਥੱਲੇ ਨੂੰ।
ਆਹ ਫੜੋ ਮਾੜਾ ਇੱਕ ਮਿੰਟ।
ਪੱਟੀ ਉਰੇ ਨੂੰ ਆ ਤੂੰ ਮਾੜਾ ਜਿਹਾ।
ਨਰਿੰਦਰ ਲੱਗੀ ਨਾਲ ਕਿੱਥੇ ਕਿੱਥੇ ਗਿਆ?
ਇਹ ਮੈਂ ਬਾਪੂ ਜੀ ਦਾ ਹੱਥ ਫੜ ਲਾ ਯਾਰ ਮਾੜਾ ਜਿਹਾ ਇੱਧਰ, ਇਹਨਾਂ ਨੇ ਹੱਥ
ਕੋਈ ਟੈਕਸੀ ਚਲਾਉਂਦਾ ਮੁੰਡਾ ਚੰਡੀਗੜ੍ਹ ਤੋਂ। ਦੇਖੋ ਬਾਬਾ ਜੀ, ਕੋਈ ਬੰਦਾ ਤੁਹਾਡੇ ਪਿੰਡ ਦਾ ਪਛਾਣ ਆਉਂਦਾ, ਮੈਨੂੰ ਫੋਟੋ ਸੈਂਡ ਕਰਦਾ। ਮੈਂ ਮੈਂ ਪਾਉਣਾ ਫੋਟੋ। ਪਤਾ ਨੀ ਬੱਚੇ ਕਿਵੇਂ ਛੱਡ ਦਿੰਦੇ ਆ ਜੀ ਬਜ਼ੁਰਗਾਂ ਨੂੰ ਜੀ, ਗਲਤ ਗੱਲ ਆ ਜੀ ਵੈਸੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਆਪਾਂ ਤੱਤੀ ਵਾ ਲੱਗਣ ਤੋਂ ਡਰਦੇ ਹੁੰਦੇ ਸੀ ਬੱਚਿਆਂ ਨੂੰ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ ਬਿਲਕੁਲ
ਉਹ ਪਾਸੋਂ ਨਿਕਲ ਰਹੇ ਕਲੀਨਿੰਗ ਕਰ ਰਹੇ ਨੇ। ਆ ਤਾਂ ਸਾਡੇ ਜੀ ਇੱਧਰ ਦੇ ਲੋਕ ਵਧੀਆ ਨੇ ਜੀ, ਇਸ ਏਰੀਏ ਦੇ ਜੀ, ਵੀ ਦੇਖ ਲੈਂਦੇ ਆ ਕਿਸੇ ਨੂੰ ਕੋਈ ਵੀ।
ਜੀ ਜੀ
ਬਥੇਰੇ ਬਜ਼ੁਰਗ ਐਵੇਂ ਪਹਿਲਾਂ ਵੀ ਹੋਏ ਆ ਜੀ ਮਿਲੇ ਨੇ।
ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ।
ਨਹੀਂ, ਕੋਈ ਨਹੀਂ, ਕੋਈ ਨਹੀਂ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹੀ ਬਹੁਤ ਵੱਡੀ ਗੱਲ ਹੈ ਸੇਵਾ ਮਹਾਰਾਜ ਇਹਨੂੰ ਚੰਗਾ ਸਹੀ ਕਰਨੀ। ਅੱਛਾ ਜੀ,
ਇਹ ਸਾਫ਼ ਹੋਊਗਾ ਵੀਰ, ਕਰੂਗਾ ਸਾਫ਼। ਕਰ ਲਓ, ਉੱਪਰ ਨੂੰ ਕਰ ਲਓ।
ਅੱਛਾ ਜੀ, ਅੱਛਾ ਜੀ,
ਤੁਹਾਨੂੰ ਦੱਸਿਆ ਸੀ?
ਨਹੀਂ, ਮੈਨੂੰ ਨਹੀਂ ਸੀ ਦੱਸਦੇ। ਇਹਨਾਂ ਨੂੰ ਆਂਟੀ ਨੂੰ ਕਹਿੰਦੇ ਤੇ ਕਹਿੰਦੇ ਮੈਂ ਸਾਰੀ ਉਮਰ ਕੰਮ ਕਰਿਆ, ਵੀ ਮੈਰਿਜ ਨਹੀਂ ਇਹਨਾਂ ਦੀ ਹੋਈ ਹੋਈ, ਵੀ ਕਹਿੰਦੇ ਮੇਰੇ ਤੋਂ ਮੈਨੂੰ ਬੇਦਖਲ ਕਰਤਾ ਉਹਨਾਂ ਨੇ।
ਓਕੇ ਜੀ।
ਲੈ ਲੈਣ ਦੋ ਲੈਂਦੇ ਨੇ ਜੀ, ਲੈ ਲੈਣ ਦੋ ਜੀ, ਲੈ ਲੈਣ ਦੋ।
ਵੀਰੇ, ਇਹਨਾਂ ਨੂੰ ਉੱਥੇ ਜਾ ਕੇ ਵੀ ਕੀੜੇ ਕੱਢਣੇ ਹੀ ਪੈਣੇ ਆ, ਵੀ ਇਹ ਕਾਹਨੂੰ ਡਰੈਸਿੰਗ। ਹਾਂਜੀ ਹਾਂ,
ਤੁਸੀਂ ਮੇਰੀ ਗੱਲ ਮੰਨ ਲਓ, ਇੱਕ ਡਰੈਸਿੰਗ ਛੋਟੀ ਜਿਹੀ ਕਰ ਲਓ, ਡਰੈਸਿੰਗ ਕਰਕੇ ਲੈ ਜਾਂਦੇ।
ਆਹ ਛੋਟੀ ਜਿਹੀ ਐ ਹੱਥ ਲਾ ਕੇ ਜਾਓ।
ਇੱਧਰ ਖੁੱਲਾ ਇਨਫੈਕਸ਼ਨ, ਤੁਹਾਨੂੰ ਵੀ ਇਨਫੈਕਸ਼ਨ ਹੈ, ਇਹਨਾਂ ਨੂੰ ਵੀ ਇਨਫੈਕਸ਼ਨ ਹੈ, ਠੀਕ ਹੈ?
ਠੀਕ ਹੈ ਜੀ, ਠੀਕ ਹੈ, ਲਾ ਦਿੰਦਾ।
ਇੱਕ ਮਿੰਟ ਰੁਕੋ, ਆਹ ਹੱਥ ਫੜ ਕੇ ਰੱਖੋ। ਕਮਾਲ ਦੀ ਗੱਲ ਹੈ ਯਾਰ। ਆਹ ਫੜਾਓ ਬੈਂਡੇਜ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਜਿਹੜੇ ਬਜ਼ੁਰਗ ਨੇ, ਇਹਨਾਂ ਦਾ ਪਿੰਡ ਮਨੇਲੀ ਆ ਜੀ, ਇੱਥੇ ਖਮਾਣੋ ਦੇ ਨੇੜੇ ਹੀ। ਇਹ ਜਿਹੜੇ ਵੀਰ ਨਾਲ ਸਪੋਰਟ ਕਰ ਰਹੇ ਨੇ, ਡਰੈਸਿੰਗ ਕੀਤੀ ਹੈ ਵੀਰ ਉਹਨਾਂ ਨੇ, ਹੋਰ ਜਿਹੜੇ ਪਿੰਡ ਵਾਸੀ ਖੜੇ ਨੇ ਜੀ, ਇੱਥੇ ਦੱਸਿਆ ਜੀ ਇਹ ਵੀ ਬਜ਼ੁਰਗ ਹਲਵਾਈ ਸੀਗੇ। ਮਤਲਬ ਇਹਨਾਂ ਦਾ ਇਹਨਾਂ ਨੇ ਆਪਣਾ ਵਿਆਹ ਤਾਂ ਨਹੀਂ ਕਰਾਇਆ ਹੀ ਦੱਸਿਆ, ਤੇ ਫੈਮਿਲੀ 'ਚ ਕੋਈ ਹੈ ਨਹੀਂ ਇਦਾਂ ਦਾ ਸਾਂਭਣ ਵਾਲਾ, ਤੇ ਇੱਥੇ ਹੀ ਇਹ ਖਮਾਣੋ ਸ਼ਹਿਰ ਦੇ ਵਿੱਚ ਇੱਕ ਗੇਟ ਦੇ ਨੀਚੇ ਹੀ ਜਿਹੜਾ ਆਪਣਾ ਸਮਾਂ ਕੱਟ ਰਹੇ ਸੀ। ਉਹ ਜਿਹੜੇ ਕੇਸਾਂ ਦੇ ਵਿੱਚ ਇੰਨੀ ਕੁ ਖੱਡ ਮਤਲਬ ਹੋ ਗਈ, ਕੀੜੇ ਇੰਨੇ ਕੁ ਹੋ ਗਏ ਅੰਦਰ, ਤੇ ਇੱਕ ਨਰਕੇ ਬੰਦਾ ਕੱਟ ਰਿਹਾ ਸਾਡੇ ਪੰਜਾਬ ਦੇ ਵਿੱਚ, ਸਾਡੇ ਪੰਜਾਬ ਦਾ ਹੀ ਭਰਾ ਜਿਹੜਾ ਖੁਦ ਆਪ ਹਲਵਾਈ ਰਿਹਾ, ਮਤਲਬ ਕਿੰਨੇ ਕੁ ਵਿਆਹ ਭੁਗਤਾਏ ਹੋਣੇ, ਕਿੰਨੇ ਕੁ ਭੋਗ ਭੁਗਤਾਏ ਹੋਣੇ ਜਿਹੜੇ ਇਨਸਾਨ ਨੇ, ਹਨਾ। ਬਾਕੀ ਨਾ ਬਾਰੇ ਜਿਹੜੇ ਵੀਰ ਜਾਣਦੇ ਸੀ, ਮਾੜਾ ਜਿਹਾ ਬੁਲਾਇਓ ਜੀ, ਉਹ ਕਿਹੜੇ ਸੀਗੇ ਵੀਰ ਜਿਹੜੇ ਕਹਿੰਦੇ ਤੁਸੀਂ ਜਾਣਦੇ ਹੋ ਨਾ ਜੀ? ਤੁਸੀਂ ਇਹਨੂੰ ਜਾਣਦੇ ਹੋ ਵੀਰ ਨੂੰ ਜੀ?
ਹਾਂ ਇਹ ਚੰਗੀ ਤਰ੍ਹਾਂ ਜਾਣਦੇ ਆ ਇਹ ਸਾਡੇ ਉੱਥੇ ਪਹਿਲਾਂ ਰਾਣਮਾ ਢਾਬੇ ਤੇ ਵੀ ਕੰਮ ਕਰਦਾ ਰਿਹਾ।
ਜੀ। ਅੱਛਾ ਜੀ।
ਠੀਕ ਆ, ਟਿੱਕੀਆਂ ਬ੍ਰੈਡ ਕੱਢਦਾ ਰਿਹਾ, ਸਾਰਾ ਕੁਝ ਕਰਦਾ ਸੀ।
ਜੀ।
ਇੱਕ ਜਾਣੀ ਸੁਲਫਾ ਜ਼ਰੂਰ ਪੀਂਦਾ ਇਹ।
ਠੀਕ ਹੈ ਜੀ।
ਹੁਣ ਵੀ ਇਹ ਸੁਲਫਾ ਹੀ ਪੀਂਦਾ।
ਜੀ।
ਠੀਕ ਆ, ਇਹਨੇ ਜਿੱਥੇ ਵੀ ਦੇਖਿਆ ਕਿਸੇ ਦੁਕਾਨ ਮੂਹਰੇ ਉੱਥੇ ਹੀ ਬਹਿ ਜਾਣਾ ਇਹਨੇ ਧੂਣਾ ਲਾ ਕੇ, ਕਹਿਣਾ ਕਿਸੇ ਨੂੰ ਕੋਈ ਨਹੀਂ ਨਾ ਕੋਈ ਚੀਜ਼ ਖਾਣ ਵਾਲੀ ਆ ਤਾਂ ਇਹਨੇ ਚੱਕ ਕੇ ਫੜਾ ਦੇਣੀ ਆ, ਲੈ ਵੀ ਤੂੰ ਖਾ ਲੈ, ਫਲਾਣਿਆ ਤੂੰ ਲੈ ਜਾ।
ਹੂੰ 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 ਹੂੰ
ਹੋਰ ਕਹਿੰਦਾ ਕੋਈ ਨਹੀਂ। ਇਹਦਾ ਮੁੰਡਾ ਵੀ ਸੀ ਸਾਡੇ ਮਤਲਬ, ਇਹਦਾ ਵਿਆਹ ਹੋਇਆ ਸੀ ਜ਼ਿਆਦਾ, ਮੰਨ ਲਾ ਵੀ ਅਸੀਂ ਜਾਣਦੇ ਬਹੁਤ ਚਿਰ ਦੇ ਇਹਨੂੰ, ਤੇ ਖੁਦ ਇਹ ਮੰਨ ਲਾ ਵੀ ਸਾਡੇ ਆਪ ਦੇ ਘਰੇ ਵਿਆਹ ਪਕਾ ਕੇ ਗਿਆ ਜਦ ਇਹਦਾ ਮੁੰਡਾ ਇੰਨਾ ਕੁ ਤਾ ਛੋਟਾ ਜਿਹਾ।
ਹੂੰ ਅੱਛਾ, ਵਿਆਹ ਹੋਇਆ ਸੀ ਇਹਦਾ ਜੀ? ਹੂੰ ਹੂੰ ਅੱਛਾ ਜੀ।
ਹੁਣ ਤਾਂ ਜਵਾਨ ਆ, ਉਹ ਬੱਚਿਆਂ ਵਾਲਾ ਹੋਊ।
ਹੁਣ ਉਹਨਾਂ ਨੇ ਕਿਉਂ ਨਹੀਂ ਸਾਂਭਿਆ ਜੀ ਇਹਨਾਂ ਦੇ ਬੇਟੇ ਨੇ?
ਨਹੀਂ, ਉਹ ਮਰਨਾ ਦੇ ਘਰੇ ਜਾਂਦਾ, ਘਰੇ ਨਹੀਂ ਜਾਂਦਾ ਨਾ।
ਹੈ ਜੀ। ਅੱਛਾ ਜੀ।
ਇਹ ਮੰਨ ਲਾ ਵੀ ਇੱਕ ਨੇ ਆਪਣਾ ਪੀ ਕੇ ਕਦੇ ਜੁੱਲੀ ਦਾ ਆਪਾਂ ਚੱਕਿਆ, ਕਦੇ ਉੱਥੇ ਕਦੇ ਉੱਥੇ ਕਦੇ ਉੱਥੇ।
ਨਹੀਂ, ਉਹਨਾਂ ਨੂੰ ਉਹਨਾਂ ਨੇ ਮਤਲਬ ਇਹਨੂੰ ਲੈਣ ਨਹੀਂ ਆਏ ਜੀ ਉਰੇ? ਉਹ ਪਤਾ ਕੁਛ ਤੁਸੀਂ ਦੇਖਿਆ ਹੋਵੇ
ਨਾ ਨਾ, ਇਹਦਾ ਇੱਕ ਨਹੀਂ
ਹਾਂਜੀ, ਅੱਜ ਕਿੰਨੇ ਦਿਨ ਹੋ ਗਏ ਦੇਖਦਿਆਂ ਨੂੰ, ਕੋਈ ਨਹੀਂ ਲੈਣਾ ਆਇਆ, ਕੋਈ ਵੀ ਨਹੀਂ ਆਇਆ ਇਹਦਾ, ਕੋਈ ਵਾਰਸ ਨਹੀਂ ਆਇਆ ਉਰੇ।
ਤੁਸੀਂ? ਅੱਛਾ ਜੀ।
ਮੰਨ ਲਾ ਵੀ ਆਪਾਂ ਨੂੰ ਖੁਦ ਨਹੀਂ ਪਤਾ ਵੀ ਜੇ ਇੱਥੇ ਪਿਆ ਹੁੰਦਾ ਚੱਲ ਸਾਂਭ ਵੀ ਲੈਂਦੇ,
ਹਾਂਜੀ ਹਾਂ।
ਹਾਂਜੀ।
ਜਾਂ ਪਤਾ ਹੀ ਨਹੀਂ ਹੈ।
ਅੱਛਾ।
ਅਸੀਂ ਲਵੇ ਉਰੇ ਨਹੀਂ ਆ।
ਕੌਣ ਇਹਨਾਂ ਦਾ ਇਹਨਾਂ ਦਾ ਬੇਟਾ ਗੱਡੀ ਚਲਾਉਂਦਾ? ਇਹ ਦੱਸ ਰਹੇ ਨੇ ਭੈਣ ਨੂੰ ਨਹੀਂ ਕਹਿੰਦੇ ਗੱਡੀ ਤੁਸੀਂ ਤੁਹਾਨੂੰ ਪਤਾ ਜੀ ਗੱਡੀ ਚਲਾਉਂਦਾ ਜੀ?
ਨਹੀਂ, ਪਤਾ ਨਹੀਂ, ਆਪੇ ਦੱਸ ਰਹੇ ਸੀ ਮੇਰੇ ਕੋਲ ਵੀਡੀਓ ਦੇ ਵਿੱਚ ਦੱਸ ਰਹੇ ਨੇ, ਕਹਿੰਦੇ ਮੈਂ ਮੇਰਾ ਬੇਟਾ ਗੱਡੀ ਚਲਾ ਰਿਹਾ।
ਅੱਛਾ, ਓਕੇ ਜੀ।
ਹਾਂ।
ਬਿਠਾਓ ਤੁਸੀਂ ਬਜ਼ੁਰਗਾਂ ਨੂੰ ਪਹਿਲਾਂ, ਫਿਰ ਆਪਾਂ ਅਸੀਂ ਨਾ ਜੀ ਹੁਣ ਸਿੱਧਾ ਇਹਨਾਂ ਨੂੰ ਹਸਪੀਟਲ ਲੈ ਕੇ ਜਾਵਾਂਗੇ ਜੀ। ਉਸ ਤੋਂ ਬਾਅਦ ਇਹਨਾਂ ਨੂੰ ਲਚਕਾਣੀ ਆਸ਼ਰਮ ਦੇ ਵਿੱਚ ਰੱਖਿਆ ਜਾਊਗਾ, ਜਿੱਥੇ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਸਕਣਗੇ, ਜਿੱਥੇ ਪਹਿਲਾਂ ਡੇਢ ਸੌ ਸਰੀਰ ਰਹਿ ਰਹੇ ਨੇ। ਤੁਹਾਡਾ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਇਹ ਘਰ ਜਿਹੜਾ ਅੱਗੇ ਅੱਗੇ ਵਧ ਰਹੇ ਨੇ। ਹਾਂਜੀ ਸੰਗਤ ਜੀ, ਤੁਸੀਂ ਜਿਹੜੇ ਬਜ਼ੁਰਗਾਂ ਦੀ ਵੀਡੀਓ ਦੇਖੀ ਆ, ਇਹਨਾਂ ਨੂੰ ਖਮਾਣੋ ਸ਼ਹਿਰ ਦੇ ਵਿੱਚੋਂ ਲੈ ਕੇ ਆਂਦਾ ਗਿਆ ਜੀ। ਤੁਸੀਂ ਨੇ ਦੇਖਿਆ ਭੈਣ ਭਰਾਵਾਂ ਨੇ ਗਰਦਨ ਦੇ ਕੀ ਹਾਲਾਤ ਸੀ। ਅਸੀਂ ਬੜੇ ਦੁਖੀ ਹਿਰਦੇ ਦੇ ਨਾਲ ਇਹ ਵੀਡੀਓ ਆਪ ਜੀ ਅੱਗੇ ਸਾਂਝੀ ਕਰ ਰਹੇ ਹਾਂ ਵੀ ਸਾਡੇ ਪੰਜਾਬ ਦੇ ਵਿੱਚ ਸਾਡੇ ਹੀ ਭੈਣ ਭਰਾ, ਸਾਡੇ ਹੀ ਬਜ਼ੁਰਗ ਅੱਜ ਕੀੜਿਆਂ ਤੋਂ ਖਾਦੇ ਜਾ ਰਹੇ ਨੇ। ਇਹ ਬਜ਼ੁਰਗ ਹਲਵਾਈ ਸੀਗੇ ਜਿਹੜਾ ਵੱਖ-ਵੱਖ ਥਾਵਾਂ ਤੇ ਵਿਆਹ ਤੇ ਭੋਗ ਭੁਗਤਾਉਂਦੇ ਸੀਗੇ। ਤੁਸੀਂ ਸਾਰੇ ਭੈਣ ਭਰਾ ਆਪਣੇ ਆਲੇ ਦੁਆਲੇ ਬਹੁਤ ਐਸੇ ਵੀਰ ਹੁੰਦੇ ਨੇ ਲੋੜਵੰਦ, ਜਿਨ੍ਹਾਂ ਨੂੰ ਲੋੜ ਹੁੰਦੀ ਹੈ ਸਾਡੇ ਸਹਾਰੇ ਦੀ। ਅਤੇ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੇ ਦੋ ਬੇਟੇ, ਇੱਕ ਬੇਟਾ ਤਾਂ ਗਲ ਫਾਹਾ ਲੈ ਕੇ ਜਿਹੜੀ ਆਤਮ ਹੱਤਿਆ ਕਰ ਗਿਆ ਸੀਗਾ, ਸੁਣਨ ਚ ਆਈ ਹੈ ਗੱਲ, ਪੱਕਾ ਨਹੀਂ ਹਜੇ ਪਤਾ ਜੀ। ਦੂਜਾ ਬੇਟਾ ਸੁਣਨ ਚ ਇਹ ਗੱਲ ਆਈ ਆ, ਕਹਿੰਦੇ ਵੀ ਉਹ ਮੋਹਾਲੀ ਦੇ ਵਿੱਚ ਕਿਤੇ ਨੌਕਰੀ ਕਰਦਾ ਵੀਰ, ਜਿੱਦਾਂ ਦਸ ਵੀਹ ਹਜ਼ਾਰ ਮੇ ਨਾਰਮਲ ਹੁੰਦੀ ਆ ਨਾ ਪ੍ਰਾਈਵੇਟ ਨੌਕਰੀ, ਉੱਦਾਂ ਜੀ। ਪਰ ਇਹਨਾਂ ਨੂੰ ਸਾਂਭਣ ਵਾਲਾ ਕੋਈ ਇਨਸਾਨ ਨਹੀਂ ਸਾਨੂੰ ਲੱਗਿਆ ਵੀ ਜਿਹੜਾ ਕੋਈ ਸਾਂਭਦਾ ਹੋਵੇ ਨਾ। ਇਹ ਬਜ਼ੁਰਗ ਹੀ ਘਰੇ ਖੜਦੇ ਸੀਗੇ ਜੀ, ਅਤੇ ਬਜ਼ੁਰਗ ਇਦਾਂ ਹੀ ਸੜਕਾਂ ਤੇ ਪਏ ਰਹਿੰਦੇ ਸੀ। ਉੱਥੇ ਦੀ ਸੰਗਤ ਨੇ ਇਹਨਾਂ ਨੂੰ ਉੱਥੇ ਗੇਟ ਦੇ ਕੋਲੇ ਲਿਜਾ ਕੇ ਕੁਝ ਸਾਂਭ ਸੰਭਾਲ ਕੀਤੀ, ਤੇ ਅਸੀਂ ਉੱਥੋਂ ਜਦੋਂ ਤੁਰਦੇ ਹਾਂ ਤਾਂ ਸਿੱਧਾ ਰਜਿੰਦਰਾ ਹਸਪੀਟਲ ਦਾਖਲ ਕਰਾਇਆ ਜਾਂਦਾ ਪਟਿਆਲੇ, ਤੇ ਰਾਤ ਨੂੰ ਪੌਣੇ ਬਾਰਾਂ ਵਜੇ ਜਿਹੜਾ ਬਜ਼ੁਰਗ ਚੜ੍ਹਾਈ ਕਰ ਜਾਂਦੇ ਨੇ ਜੀ। ਬਜ਼ੁਰਗ ਆਪਣੇ ਜਿਹੜਾ ਸਮਾਂ ਉਹ ਪੂਰਾ ਕਰ ਜਾਂਦੇ ਨੇ। ਬੜਾ ਸਾਡਾ ਵੀ ਮਨ ਨਿਰਾਸ਼ ਹੁੰਦਾ, ਅਸੀਂ ਵੀ ਦੁਖੀ ਹੁੰਦੇ ਹਾਂ, ਕਿਉਂਕਿ ਅਸੀਂ ਜਦੋਂ ਕਿਸੇ ਇਨਸਾਨ ਨੂੰ ਲੈ ਕੇ ਆਉਂਦੇ ਹਾਂ, ਸਾਡੇ ਅੰਦਰ ਇੱਕ ਚਾਅ ਹੁੰਦਾ ਵੀ ਮਹਾਰਾਜ ਇਹਨੂੰ ਤੰਦਰੁਸਤ ਕਰ ਦਿਓ, ਇਹਨੂੰ ਦੁਬਾਰਾ ਤੋਂ ਉਹੀ ਜ਼ਿੰਦਗੀ ਵਾਪਸ ਕਰ ਦਿਓ ਜਿਹੜੀ ਇਹ ਜਿਹੜੀ ਜਿਹੜੀ ਜੀਂਦਾ ਸੀਗਾ ਜੀ ਉੱਦਾਂ ਹੀ। ਪਰ ਜਦੋਂ ਇਨਸਾਨ ਦਮ ਤੋੜਦਾ ਹੱਥਾਂ ਦੇ ਵਿੱਚ ਤਾਂ ਬੜਾ ਦੁੱਖ ਵੀ ਲੱਗਦਾ।
ਫਿਰ ਮਹਾਰਾਜ ਦਾ ਭਾਣਾ ਵੀ ਮੰਨ ਕੇ ਸਾਨੂੰ ਚੱਲਣਾ ਪਊ, ਕਿਉਂਕਿ ਮਹਾਰਾਜ ਨੇ ਜੋ ਸਵਾਸ ਬਖਸ਼ੇ ਨੇ ਇਨਸਾਨ ਨੂੰ, ਓਨੇ ਹੀ ਪੂਰੇ ਕਰਨੇ ਨੇ। ਕੁਝ ਨਹੀਂ ਪਤਾ ਕੱਲ੍ਹ ਨੂੰ ਕੋਈ Pal Kharoud ਵਰਗਾ ਇਨਸਾਨ, ਕੋਈ ਤੁਹਾਡੇ ਵਰਗਾ ਇਨਸਾਨ, ਭੈਣ ਭਰਾ, ਕੋਈ ਵੀ ਇਨਸਾਨ ਕਿਹਦੇ ਤੇ ਇਹੋ ਜਿਹਾ ਸਮਾਂ ਆ ਜੇ, ਉਹ ਸੱਚੇ ਪਾਤਸ਼ਾਹ ਵਾਹਿਗੁਰੂ ਖੁਦਾ ਪਰਮਾਤਮਾ ਨੂੰ ਪਤਾ ਹੁੰਦਾ ਜੀ। ਤੇ ਦੂਜੀ ਗੱਲ ਜੀ, ਅ, ਅਸੀਂ ਹੁਣੇ ਵੀਡੀਓ ਦੇ ਰਾਹੀਂ ਜਿਹੜਾ ਸਾਂਝੀ ਕਰ ਰਹੇ ਹਾਂ ਤੁਹਾਨੂੰ ਅੱਗੇ ਵੀ ਕੋਈ ਇਹਨਾਂ ਦੇ ਭੈਣ ਭਰਾ ਜਿਹੜੇ ਕੋਈ ਬੇਟਾ ਇਹਨਾਂ ਦਾ ਜਾਂ ਪਿੰਡ ਦੀ ਜਿਹੜੇ ਮਨਾਲੀ ਪਿੰਡ ਇਹਨਾਂ ਦਾ, ਸਾਨੂੰ ਖਮਾਣੋ ਦੇ ਨੇੜੇ ਉੱਥੇ ਦੀ ਸੰਗਤ ਨੇ ਦੱਸਿਆ ਮਨਾਲੀ, ਵੀ ਉੱਥੇ ਦੀ ਕੋਈ ਸੰਗਤ ਸਾਡੇ ਨਾਲ ਸੰਪਰਕ ਜ਼ਰੂਰ ਕਰਨ, ਕਿਉਂਕਿ ਹਸਪੀਟਲ ਦੇ ਵਿੱਚ ਇਸ ਟਾਈਮ ਉਹਨਾਂ ਦੀ ਬਾਡੀ ਆ, ਬਹੱਤਰ ਘੰਟਿਆਂ ਬਾਅਦ ਉਹ ਆਪਾਂ ਨੂੰ ਬਾਡੀ ਦੇਣਗੇ ਜੀ। ਇਹਨਾਂ ਦਾ ਅਗਲਾ ਜਿਹੜਾ ਸੰਸਕਾਰ ਆ ਉਹ ਪਰਿਵਾਰ ਕਰੂਗਾ ਨਹੀਂ ਕਰੂਗਾ ਜਾਂ ਅਗਲੀ ਕੀ ਰਣਨੀਤੀ ਆ, ਉਹ ਸਾਡੇ ਨਾਲ ਕੋਈ ਵੀ ਭੈਣ ਭਰਾ, ਇਹਨਾਂ ਦੇ ਸੰਗੀ ਸਾਥੀ, ਕੋਈ ਰਿਸ਼ਤੇਦਾਰ, ਕੋਈ ਚਾਚੇ ਤਾਏ ਸਾਡੇ ਨਾਲ ਜ਼ਰੂਰ ਸੰਪਰਕ ਜਿਹੜਾ ਤੁਸੀਂ ਕਰੋ। ਅਸੀਂ ਲਚਕਾਣੀ ਪਿੰਡ ਦੇ ਵਿੱਚੋਂ ਇਹ ਵੀਡੀਓ ਸਾਂਝੀ ਕਰ ਰਹੇ ਹਾਂ ਜੀ। ਪਟਿਆਲੇ ਦੇ ਬਿਲਕੁਲ ਨਾਲ ਭਾਦਸੋਂ ਰੋਡ ਦੇ ਉੱਪਰ ਇਹ ਆਸ਼ਰਮ ਆ ਜਿੱਥੋਂ ਅਸੀਂ ਇਹ ਵੀਡੀਓ ਸਾਂਝੀ ਕਰ ਰਹੇ ਹਾਂ। ਆਪ ਜੀ ਸਾਡੇ ਨਾਲ ਜ਼ਰੂਰ ਸੰਪਰਕ ਕਰੋ ਤਾਂ ਜੋ ਇਹਨਾਂ ਬਜ਼ੁਰਗਾਂ ਨੇ ਜਿਹੜਾ ਨਰਕ ਸੜਕਾਂ ਤੇ ਕੱਟਿਆ ਤਾਂ ਇਹਨਾਂ ਦੀ ਜਿਹੜੀ ਜਿਹੜੀ ਬਾਡੀ ਆ ਨਾ ਉਹ ਅਮ, ਰੁਲਣੋਂ ਬਚ ਜਾਵੇ, ਉਹਨਾਂ ਦਾ ਸਹੀ ਤਰੀਕੇ ਨਾਲ ਜਿਹੜਾ ਸੰਸਕਾਰ ਹੋ ਜਾਵੇ। ਜੇ ਤਾਂ ਪਰਿਵਾਰ ਜਿਹੜਾ ਇਸ ਚੀਜ਼ ਨੂੰ ਨਿਭਾਉਣ ਨੂੰ, ਸੇਵਾ ਨੂੰ ਤਿਆਰ ਆ, ਤਾਂ ਆਪਾਂ ਹਸਪੀਟਲ ਦੇ ਵਿੱਚੋਂ ਪਰਿਵਾਰ ਦੇ ਹੈਂਡਓਵਰ ਕਰ ਦੇਣੀ ਆ ਬਾਡੀ। ਜੇਕਰ ਪਰਿਵਾਰ ਨਹੀਂ ਕੋਈ ਅੱਗੇ ਆਊਗਾ ਜੀ, ਤਾਂ ਫਿਰ ਆਪ ਜੀ ਨੂੰ ਪਤਾ ਹੀ ਹੈ ਜੀ, ਸੰਸਥਾ ਦਾ ਇੱਕੋ ਪਰਿਵਾਰਕ ਮੈਂਬਰ ਨੇ ਬਜ਼ੁਰਗ, ਤਾਂ ਸਾਡਾ ਆਪਣਾ ਫਰਜ਼ ਬਣਦਾ ਅਸੀਂ ਉਹਨਾਂ ਦੇ ਬੇਟੇ ਬਣ ਕੇ ਇਹ ਜਿਹੜੀ ਸੇਵਾ ਨੂੰ ਨਿਭਾਵਾਂਗੇ। ਜਿੱਦਾਂ ਆਪ ਜੀ ਨੂੰ ਪਤਾ ਪਹਿਲਾਂ ਵੀ ਬਹੁਤ ਵੀਰ ਚੜ੍ਹਾਈ ਕਰ ਜਾਂਦੇ ਨੇ ਜੀ, ਜਿਹੜੇ ਸੀਰੀਅਸ ਹੁੰਦੇ ਨੇ ਬਜ਼ੁਰਗਾਂ ਦੇ ਨਾ ਜੀ, ਡਾਕਟਰਾਂ ਨੇ ਦੱਸਿਆ ਵੈਸੇ ਤਾਂ ਜੀ ਜਿਹੜੇ ਉਹਨਾਂ ਦੇ ਟੈਸਟ ਨੇ, ਇੱਕ ਤਾਂ ਉਹਨਾਂ ਦੀ ਬਲ- ਖੂਨ ਦੀ ਬਹੁਤ ਜ਼ਿਆਦਾ ਕਮੀ ਸੀ, ਬਹੁਤ ਜ਼ਿਆਦਾ ਵੀ ਕਹਿੰਦੇ ਖੂਨ ਨਹੀਂ, ਇੱਕ ਬੀਪੀ ਇੰਨਾ ਜ਼ਿਆਦਾ ਲੋ ਸੀ, ਬੀਪੀ ਉਹ ਨਹੀਂ ਕਹਿੰਦੇ ਆਉਂਦਾ ਸੀ ਸਹੀ। ਤੇ ਦੂਜਾ ਜੀ ਉਹਨਾਂ ਨੇ ਕਾਰਨ ਕੋਈ ਮੇਜਰ ਦੱਸਿਆ ਜੀ ਵੀ ਅੰਦਰ ਕੋਈ ਗਲ ਦੇ ਵਿੱਚ ਕੋਈ ਮੇਜਰ ਪ੍ਰੋਬਲਮ ਆ। ਉਹ ਉਹਨਾਂ ਦੇ ਟੈਸਟ ਜਿਹੜੇ ਰਿਪੋਰਟਾਂ ਕਰਾਈਆਂ ਗਈਆਂ ਸੀ ਜਦੋਂ ਉਹਨਾਂ ਦੇ ਸਾਹ ਚੱਲਦੇ ਸੀ, ਉਹ ਰਿਪੋਰਟਾਂ ਆਉਣਗੀਆਂ, ਉਹ ਵੀ ਸਾਂਝੀਆਂ ਕਰਾਂਗੇ ਜੀ। ਤੇ ਬਾਕੀ ਤੁਸੀਂ ਇਦਾਂ ਦੇ ਬਜ਼ੁਰਗਾਂ ਲਈ ਅਰਦਾਸ ਕਰਿਓ ਸਾਰੇ ਭੈਣ ਭਰਾ ਵੀ ਕੋਈ ਵੀ ਇਦਾਂ ਦੇ ਬਜ਼ੁਰਗ ਸੜਕਾਂ ਤੇ ਨਾ ਰੁਲਣ, ਕਿਸੇ ਨੂੰ ਇਦਾਂ ਕੀੜੇ ਨਾ ਖਾਣ, ਨਰਕ ਭਰੀ ਜ਼ਿੰਦਗੀ ਨਾ ਕਿਸੇ ਦੀ ਹੋਵੇ। ਆਪ ਜੀ ਆਉਂਦੇ ਜਾਂਦੇ ਇੱਥੇ ਡੇਢ ਕੁ ਸੌ ਸਰੀਰ ਆ ਜੀ, ਇਹਨਾਂ ਦੇ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ। ਇਹ ਉਹ ਰੂਹਾਂ ਨੇ ਜਿਹੜੀਆਂ ਤੁਹਾਨੂੰ ਢਿੱਡੋਂ ਦੁਆਵਾਂ ਦਿੰਦੀਆਂ ਨੇ, ਤੁਹਾਡੇ ਘਰਾਂ 'ਚ ਸ਼ਾਂਤੀ ਆਊਗੀ ਜਿਨ੍ਹਾਂ ਦੀਆਂ ਦੁਆਵਾਂ ਨਾਲ ਤੁਹਾਡੇ ਬੱਚੇ ਸੁਖੀ ਵਸਣਗੇ, ਗੁਰੂ ਸਾਹਿਬ ਨਾਲ ਜੁੜ ਕੇ ਰਹੋਗੇ ਜੀ। ਇਹਨਾਂ ਰੂਹਾਂ ਨਾਲ ਜ਼ਰੂਰ ਸਮਾਂ ਬਿਤਾਇਆ ਕਰੋ। ਅੱਗੇ ਬਿਲਡਿੰਗ ਬਣਾ ਰਹੇ ਹਾਂ ਜੀ ਆਪਾਂ, ਡੇਢ ਕੁ ਸੌ ਸਰੀਰ ਤਾਂ ਆਪਣੇ ਕੋਲ ਇਸ ਵਕਤ ਰਹਿੰਦਾ ਹੀ ਆ, ਅੱਗੇ ਇਹ ਲੈਂਟਰ ਪੈਣਾ ਜੀ ਪੰਜ ਚਾਰ ਦਿਨ ਚ, ਗੁਰੂ ਸਾਹਿਬ ਦੀ ਕਿਰਪਾ ਨਾਲ ਆਪਾਂ ਹੋਰ ਫਿਰ ਮੈਂਬਰਾਂ ਨੂੰ ਲਿਆਉਣ ਚ ਕਾਮਯਾਬ ਹੋਵਾਂਗੇ ਜੀ। ਧੰਨਵਾਦ ਜੀ। ਇਸ ਵੀਡੀਓ ਨੂੰ ਸਾਂਝੀ ਕਰਿਓ ਤਾਂ ਜੋ ਬਜ਼ੁਰਗਾਂ ਦਾ ਕੋਈ ਪਰਿਵਾਰ, ਰਿਸ਼ਤੇਦਾਰ, ਭੈਣ ਭਰਾ ਆਪਾਂ ਨੂੰ ਮਿਲ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।